ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਕਰਦੇ ਹਾਂ ਅੱਜ ਤੁਹਾਡੇ ਨਾਲ vlog ਸ਼ੇਅਰ। ਜਿਨ੍ਹਾਂ ਨੇ ਜਿਹੜੇ ਵੀ ਵੀਡੀਓ ਤੇ ਨਵੇਂ ਵਿਊਅਰਸ ਨੇ, ਉਹਨਾਂ ਨੂੰ ਰਿਕੁਐਸਟ ਆ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਜੇਕਰ ਵੀਡੀਓ ਚੰਗੀ ਲੱਗਦੀ ਤਾਂ ਲਾਈਕ ਕਰ ਦਿਓ ਜੀ ਤੇ ਉਹਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਤੇ ਆਪਾਂ ਜਾਣਾ ਸੀ ਜੀ ਮੇਰੇ ਪੇਕੇ ਪਿੰਡ, ਤੇ ਮੇਰੇ ਪੇਕੇ ਪਿੰਡ ਮੇਰੇ ਤਾਇਆ ਜੀ ਦੇ ਬੇਟੇ ਦੀ ਹੈਗੀ ਸੀ ਮੈਰਿਜ, ਤੇ ਆਪਾਂ ਉੱਥੇ ਜਾਂਦੇ ਹਾਂ ਜੀ ਇਸ ਟਾਈਮ। ਤੇ ਆਪਾਂ ਜਿਹੜਾ ਤੁਹਾਡੇ ਨਾਲ ਜਿਹੜਾ vlog ਆ ਜੀ ਉਹ ਸ਼ੇਅਰ ਕਰਦੇ ਆਂਗੇ। ਇਹ ਜੀ ਮੈਂ ਰੈਡੀ ਘਰੋਂ ਹੋ ਆਈ ਸੀ, ਤੇ ਇਸ ਤੋਂ ਬਾਅਦ ਜੀ ਮੈਨੂੰ ਥੋੜ੍ਹਾ ਜਿਹਾ ਹੇਅਰ ਸਟਾਈਲ ਜਿਹੜਾ ਨਹੀਂ ਸੀ ਕੋਈ ਕਰਨਾ ਆਉਂਦਾ ਇੰਨਾ ਜ਼ਿਆਦਾ, ਤੇ ਮੈਂ ਸੋਚਿਆ ਵੀ ਚੱਲ ਆਪਾਂ ਜਾਂਦੇ ਜਾਂਦੇ ਕੋਈ ਹੇਅਰ ਸਟਾਈਲ ਆ ਜਿਹੜਾ ਉਹ ਕਰਵਾ ਲੈਂਦੇ ਆਂਗੇ। ਤੇ ਇਹ ਦੀਦੀ ਤੋਂ ਜੀ ਮੈਂ ਫਿਰ ਨਾਲੇ ਵਾਲ ਸਟ੍ਰੇਟ ਸੀ ਜਿਹੜੇ ਉਹ ਕਰਵਾ ਲਏ, ਤੇ ਨਾਲੇ ਹੇਅਰ। ਦੁੱਖ ਸੁੱਖ ਜੀ ਕਰਮ ਆਉਂਦੇ ਨੇ, ਹੈ ਨਾ। ਤੇ ਨਾ ਤਾਂ ਹੁਣ ਜੀ ਆਪਾਂ ਨੂੰ ਇੱਧਰ ਵੀ ਆਪਣਾ ਮੇਨ ਫੰਕਸ਼ਨ ਸੀ, ਵਿਆਹ ਸੀ ਮੇਰੇ ਤਾਇਆ ਜੀ ਦੇ ਬੇਟੇ ਦਾ, ਹੁਣ ਆਪਾਂ ਨੂੰ ਇੱਧਰ ਜਾਏ ਬਿਨਾਂ ਵੀ ਨਹੀਂ ਸਰਦਾ ਸੀ ਜੀ, ਹੈ ਨਾ। ਤੇ ਉੱਧਰ ਜੀ ਬਹੁਤ ਵੱਡੀ ਜਿਹੜੀ ਆਪਾਂ ਨੂੰ ਸੱਟ ਲੱਗੀ ਹੋਈ ਸੀ, ਉਸ ਦੀ ਕਰਕੇ ਜੀ ਦਿਲ ਤਾਂ ਕਰਦਾ ਨਹੀਂ ਹੈਗਾ ਸੀ ਵੀ ਆਪਾਂ ਫੰਕਸ਼ਨ 'ਤੇ ਜਾਈਏ, ਪਰ ਜੀ ਇਹ ਹੁਣ ਉਹੀ ਗੱਲ ਹੈਗਾ ਤੇ ਆਪਾਂ ਨੂੰ ਫਿਰ ਜਾਣਾ ਪਿਆ ਜੀ। ਤਾਂ ਕਰਕੇ ਵੀ ਮੈਂ ਤੁਹਾਡੇ ਨਾਲ ਕੋਈ vlog ਬਸ ਐਂ ਸੀ ਵੀ ਚੱਲ ਆਪਾਂ ਸ਼ੇਅਰ ਕਰ ਲੈਂਦੇ ਹਾਂ। ਬਹੁਤ ਭੈਣ ਭਰਾਵਾਂ ਦੀ ਰਿਕੁਐਸਟ ਆ ਰਹੀ ਸੀ।
ਵੀ ਆਹ ਚੀਜ਼ ਨਾ ਕੱਢੀ, ਚੀਜ਼ ਵਧੀਆ ਲੱਗੂਗਾ, ਕੱਢ ਕੇ ਵੀ ਚੀਜ਼ ਮਾੜਾ ਜਿਹਾ। ਥੋੜਾ ਚੌੜਾ ਜਿਹਾ ਮੂੰਹ ਬਣਾਉਂਦਾ। ਆਹ ਬਦਲ ਕੇ ਡਿਜ਼ਾਈਨ ਕਰਾ ਦੇ। ਇਹ ਬਣਾ ਦਿੰਦੀ ਵਧੀਆ।
ਇਹ ਯੂਨੀਵਰਸਿਟੀ ਤਾਂ ਵਧੀਆ।
ਮਾੜਾ ਜਿਹਾ।
ਹਾਂ, ਉਹ ਲੱਗੀ ਨਹੀਂ ਹੋਣੀ। ਦੇਖਿਆ ਆਹ ਹੇਅਰ ਸਟਾਈਲ ਸਹੀ।
ਇਹੀ ਕਰਿਆ ਸੀ ਪਹਿਲਾਂ ਵੀ।
ਇਹ ਕਰਿਆ ਸੀਗਾ।
ਸੋਹਣਾ
ਸੋਹਣਾ ਲੱਗਦਾ।
ਇੱਕ ਚੈਨ, ਇੱਕ ਚੈਨ ਨਹੀਂ।
ਆਪਾਂ ਸਿੰਪਲ ਮੇਕਅਪ ਕਰਦੇ ਹਾਂ, ਬਾਹਲਾ ਸੋਹਣਾ ਹੀ ਹੁੰਦਾ। ਬਣਾ ਲਾ।
ਹਾਂ ਹਾਂ, ਬੜਾ।
ਆਪਦਾ ਲਾਈਟ ਚਾਹੀਦਾ ਗਾ ਇਸ ਕਰਕੇ।
ਬਸ ਆ ਤਾਂ ਡਾਰਕ। ਵਧੀਆ ਵਾਲ ਹੋ ਜਾਂਦੇ ਸੋਹਣੇ।
ਚਮਕਣ ਲੱਗ ਗਏ ਨੇ ਵੀ।
ਹਾਂ।
ਸੋਹਣੇ ਨਹੀਂ, ਪਰ ਮੜਾ ਕੈਮਰਾ ਸਾਫ਼ ਕਰ
ਮਾਰ ਦੇ, ਮਾਰ ਦੇ ਕਿਸੇ ਦੀ ਕਿਰਨ ਬਾਹਰ ਆ ਕੋਈ ਨੌਲੇਜ ਨਹੀਂ।
ਇੱਧਰ ਕਰ ਚੱਕ।
ਨੀ ਮੈਂ ਤੇਰੇ ਨਾਲੋਂ ਸੋਹਣਾ ਕੋਈ ਵੀ ਵੇਖਿਆ ਨਾ, ਸੂਰਜ ਤੱਤਾ ਤੇ ਚੰਨ ਦਾਗੀ ਤਾਰੇ ਪੱਥਰ ਨੇ। ਕੋਈ ਮੁੱਲ ਨਹੀਂ ਸੀ ਥਾਂ ਥਾਂ ਰੁਲਦੇ ਫਿਰਦੇ ਸੀ, ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ, ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਬਾਂਹ ਤੇ ਲਿਖਿਆ ਨਾਲੇ ਵੇਖਾਂ ਨਾਲੇ ਚੁੰਮਾ ਮੈਂ, ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ, ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ। ਇੱਥੇ ਕੋਈ ਨਾ ਮਿਲਦਾ ਆਪੇ ਰੱਬ
ਆਪਾਂ ਰੈਡੀ ਹੋ ਗਏ, ਰੈਡੀ ਹੋ ਕੇ ਹੁਣ ਆਪਾਂ ਮੈਰਿਜ ਤੇ ਚੱਲੇ। ਤੇ ਇਹ ਮੈਰਿਜ ਹੈਗੀ ਆ ਜੀ ਮੇਰੇ ਪੇਕੇ ਪਿੰਡ। ਆਪਾਂ ਜਾਵਾਂਗੇ ਕੋਟ ਦੁੰਨੇ, ਮੇਰਾ ਪੇਕਾ ਪਿੰਡ ਹੈ ਜੀ ਕੋਟ ਦੁੰਨਾ। ਤੇ ਉੱਥੇ ਹੈਗੀ ਆ ਮੇਰੇ ਤਾਇਆ ਜੀ ਦੀ ਬੇਟੇ ਦੀ ਮੈਰਿਜ, ਤੇ ਆਪਾਂ ਚੱਲੇ ਆ ਮੈਰਿਜ ਤੇ ਜੀ। ਤੁਹਾਨੂੰ ਵੀ ਦਿਖਾਵਾਂਗੇ ਤੇ ਤੁਸੀਂ vlog ਦੇ ਐਂਡ ਤੱਕ ਬਣੇ ਰਹੋ। ਤੇ ਹੁਣ ਆਪਾਂ ਜੀ ਰੈਡੀ ਹੋ ਕੇ ਆਪਾਂ ਹੁਣ ਪੱਖੋ ਕਲਾਂ ਤੋਂ ਚੱਲੇ ਆਂਗੇ। ਤੇ ਬਸ ਆਪਾਂ ਨੂੰ ਇੱਕ ਪਿੰਡ ਪੈ ਗਿਆ ਜੀ ਸਾਨੂੰ ਵਿਚਾਲੇ, ਕੱਲਾ ਭੈਣੀ ਪਿੰਡ ਪੈ ਗਿਆ। ਤੇ ਇਹ ਸੂਟ ਹੈ ਜੀ ਜਿਹੜਾ ਮੈਂ ਰੈਡੀ ਕਰਵਾਇਆ ਹੈਗਾ। ਤੇ ਇਹ ਹੈਗਾ ਜੀ ਔਰਗੈਂਜਾ ਉਹ 'ਚ ਹੈਗਾ, ਫੈਬਰਿਕ 'ਚ ਹੈਗਾ। ਤੇ ਆਪਣਾ ਗੁਰਸ਼ਰਨ ਵੀ ਰੈਡੀ ਹੋ ਗਿਆ। ਗੁਰਸ਼ਰਨ ਤਾਂ ਕਿਸੇ ਥੋੜੀ ਜਿਹੀ ਲਾਈਟ ਪੈ ਰਿਹਾ ਸੂਰਜ ਦਾ ਚਾਨਣ। ਤੇ ਇਹ ਸੀ ਸਰਦਾਰ ਸਾਹਿਬ ਜੀ। ਤੇ ਸਾਰੇ ਜਣੇ ਕਹਿੰਦੇ ਜੇ ਵਾਈਟ ਕੁੜਤੇ ਪਜਾਮੇ ਪਾਉਣਗੇ, ਤੇ ਤਾਂ ਕਰਕੇ ਫਿਰ ਇਹਨਾਂ ਨੇ ਵੀ ਵਾਈਟ ਕੁੜਤਾ ਪਜਾਮਾ ਜਿਹੜਾ ਸਟਿਚ ਕਰਵਾ ਲਿਆ। ਤੇ ਹੁਣ ਆਪਾਂ ਜਾਂਦੇ ਹਾਂ ਜੀ ਮੈਰਿਜ ਤੇ। ਚਲੋ ਤੁਸੀਂ ਵੀ vlog ਦੇ ਐਂਡ ਤੱਕ ਜ਼ਰੂਰ ਵੇਖਣਾ ਜੀ, ਤੇ ਤੁਹਾਨੂੰ ਵੀ ਆਪਾਂ ਦਿਖਾਵਾਂਗੇ ਮੇਰੇ ਪੇਕੇ ਪਿੰਡ ਦਾ ਵਿਆਹ ਕਿਹੋ ਜਿਹਾ ਗਾ।
ਹਾਂਜੀ, ਹੁਣ ਆਪਾਂ ਪਹੁੰਚ ਚੁੱਕੇ ਆਂਗੇ ਕੋਟਦੁੰਨਾ, ਬਸ ਪਹੁੰਚਣ ਵਾਲੇ ਆਂਗੇ। ਰੋਡ ਆਪਣਾ ਬਹੁਤ ਵਧੀਆ ਹੈਗਾ ਜੀ, ਸਾਰੀ ਸੜਕ ਟੁੱਟ ਗਈ ਹੁਣ ਤਾਂ ਇਹ। ਤੇ ਮੇਰੀ ਮੈਰਿਜ ਤੋਂ ਬਾਅਦ ਬਣੀ ਸੀ, ਇਸ ਤੋਂ ਬਾਅਦ ਜੀ ਹੁਣ ਜਮਾਂ ਟੁੱਟ ਚੁੱਕੀ ਆ। ਆਪਣੀ ਜਿਹੜੇ ਤਾਜੋ ਤੋਂ ਤਪੇ ਵਾਲਾ ਰੋਡ ਆ, ਉਹ ਤਾਂ ਬਿਲਕੁਲ ਵਧੀਆ ਬਣ ਗਿਆ। ਤੇ ਇਹ ਜਿਹੜਾ ਰੋਡ ਆ ਹੁਣ ਇਹ ਰਹਿ ਗਿਆ ਇਕੱਲਾ ਭੈਣੀ ਤੋਂ ਜਿਹੜਾ ਕੋਟਦੁੰਨੇ ਤੱਕ ਆਉਂਦਾ ਆ, ਪੱਖੋਂ ਤੋਂ ਕੋਟਦੁੰਨੇ ਤੱਕ ਆਉਂਦਾ ਜਿਹੜਾ ਰੋਡ ਜੀ ਭੈਣੀ ਵਾਲਾ, ਇਹ ਨਹੀਂ ਵਧੀਆ ਹੈਗਾ।
ਉਹ ਜਿੰਨੀ
ਤੇ ਚਲੋ ਠੀਕ ਆ ਜੀ, ਆਪਾਂ ਤੁਹਾਨੂੰ ਉੱਥੇ ਜਾ ਕੇ ਮਿਲਦੇ ਆਂਗੇ।
ਸਮਝ ਨਹੀਂ ਆਉਂਦੀ ਸਾਡੀ ਕੀ ਮਜਬੂਰੀ ਐ, ਸਮਝ ਨਹੀਂ ਆਉਂਦੀ ਸਾਡੀ ਕੀ ਮਜਬੂਰੀ ਐ। ਕੋਈ ਪਰਵਾਹ ਨਹੀਂ ਜੱਗ ਦੀਆਂ ਗੱਲਾਂ ਗੁੱਲਾਂ ਦੀ, ਐਸੀ ਤੈਸੀ ਕਰ ਦਿੰਦੀ ਓ ਫੁੱਲਾਂ ਦੀ। ਮਹਿਕ ਰੰਗ ਨਫਾਸਤ ਉਹਦੇ ਬੁੱਲਾਂ ਦੀ, ਐਸੀ ਤੈਸੀ ਕਰ ਦਿੰਦੀ ਓ ਫੁੱਲਾਂ ਦੀ। ਉਹ ਵੀ ਚੁੰਨੀਆਂ ਨੂੰ ਗੋਟੇ ਲਗਵਾਉਂਦੀ ਹੋਣੀਆਂ, ਤਲੀਆਂ ਤੇ ਮਹਿੰਦੀ ਨਾ ਮੋਰ ਪਾਉਂਦੀ ਹੋਣੀਆਂ। ਮੇਰੀ ਚੜ ਕੇ ਜਨ ਜਾਣੀ ਯਾਰ ਨੇ ਖੋਲਿਆ ਪਿਆਰ ਦਾ ਬੂਹਾ। ਗੱਲ ਸੁਣ ਲੈ ਦਰਜੀਆ ਓਏ, ਮੈਨੂੰ ਕੁੜਤਾ ਸਿਉਂਦੇ ਸੂਹਾ। ਗੱਲ ਸੁਣ ਲੈ ਦਰਜੀਆ ਓਏ, ਮੈਨੂੰ ਕੁੜਤਾ ਸਿਉਂਦੇ ਸੂਹਾ। ਉਹਨੂੰ ਸੁਪਨੇ ਆਉਂਦੇ ਹੋਣੇ ਨੇ ਨਿਤ ਚੂੜੇ ਵੰਗਾਂ ਦੇ, ਉਹਨੂੰ ਕੁੰਡ ਚੋਂ ਦਿਸਦੇ ਹੋਣੇ ਨੇ ਨਿਤ ਖਿਆਲ ਸੰਗਾਂ ਦੇ। ਉਹਨੂੰ ਸੁਪਨੇ ਆਉਂਦੇ ਹੋਣੇ ਨੇ ਨਿਤ ਚੂੜੇ ਵੰਗਾਂ ਦੇ, ਉਹਨੂੰ ਕੁੰਡ ਚੋਂ ਦਿਸਦੇ ਹੋਣੇ ਨੇ ਨਿਤ ਖਿਆਲ ਸੰਗਾਂ ਦੇ। ਉਹਦੇ ਦਿਲ ਤੇ ਲੜਦਾ ਹੋਊ ਮੇਰੇ ਇਸ਼ਕ ਦਾ ਨਾਗ ਦਮੂਹਾ। ਗੱਲ ਸੁਣ ਲੈ ਦਰਜੀਆ ਓਏ, ਮੈਨੂੰ ਕੁੜਤਾ ਸਿਉਂਦੇ ਸੂਹਾ। ਗੱਲ ਸੁਣ ਲੈ ਦਰਜੀਆ ਓਏ, ਮੈਨੂੰ ਕੁੜਤਾ ਸਿਉਂਦੇ ਸੂਹਾ।
ਹੋ ਤੇਰੀ ਕੁੜਤੀ ਦੇ ਮੋਰ ਮੈਨੂੰ ਆਖਦੇ, ਲੈ ਫਿਰ ਉਹੀ ਦਿਨ ਆ ਗਏ ਵਿਸਾਖ ਦੇ। ਤੇਰੀ ਕੁੜਤੀ ਦੇ ਮੋਰ ਮੈਨੂੰ ਆਖਦੇ, ਲੈ ਫਿਰ ਉਹੀ ਦਿਨ ਆ ਗਏ ਵਿਸਾਖ ਦੇ। ਹੋ ਤੇਰੀ ਕੁੜਤੀ ਦੇ ਮੋਰ ਮੈਨੂੰ ਆਖਦੇ, ਲੈ ਫਿਰ ਉਹੀ ਦਿਨ ਆ ਗਏ ਵਿਸਾਖ ਦੇ। ਤੇਰੀ ਕੁੜਤੀ ਦੇ ਮੋਰ ਮੈਨੂੰ ਆਖਦੇ, ਲੈ ਫਿਰ ਉਹੀ ਦਿਨ ਆ ਗਏ ਵਿਸਾਖ ਦੇ।
ਜਦੋਂ ਮੁੱਕਣ ਵਾਲਾ ਸੀ ਚੰਨਾ ਚੇਤ ਵੇ, ਜਦੋਂ ਮੁੱਕਣ ਵਾਲਾ ਸੀ ਚੰਨਾ ਚੇਤ ਵੇ, ਅੱਖਾਂ ਲੜੀਆਂ ਸੀ ਕਜਲੇ ਸਮੇਤ ਵੇ।
ਅੱਖਾਂ ਲੜੀਆਂ ਸੀ ਕਜਲੇ ਸਮੇਤ ਨੀ।
ਅੱਖਾਂ ਲੜੀਆਂ ਸੀ ਕਜਲੇ ਸਮੇਤ ਵੇ।
ਨੀ ਮੈਂ ਮੇਲੇ ਚੋਂ ਲਿਆਇਆ ਸੀਗਾ ਵਾਲੀਆਂ, ਤੇ ਤੂੰ ਝੱਟ ਦੇਣੀ ਕੰਨਾਂ ਵਿੱਚ ਪਾ ਲੀਆਂ। ਨੀ ਮੈਂ ਮੇਲੇ ਚੋਂ ਲਿਆਇਆ ਸੀਗਾ ਵਾਲੀਆਂ, ਤੇ ਤੂੰ ਝੱਟ ਦੇਣੀ ਕੰਨਾਂ ਵਿੱਚ ਪਾ ਲੀਆਂ। ਨਾਲੇ ਚੂੜੀਆਂ ਦਾ ਲੈ ਗਿਆ ਸੀ ਮੇਚ ਨੀ, ਨਾਲੇ ਚੂੜੀਆਂ ਦਾ ਲੈ ਗਿਆ ਸੀ ਮੇਚ ਨੀ।
ਹਾਂਜੀ, ਜਿਹੜੀ ਹੁਣ ਰਸਮ ਆ ਜੀ, ਇਹ ਰਸਮ ਆ ਜਿਹੜੀ ਹਲਦੀ ਦੀ ਰਸਮ ਆਗੀ। ਅਤੇ ਇੱਥੇ ਜੀ ਆਪਾਂ ਜਿਹੜੇ ਹੁਣ ਮੇਰੇ ਭਰਾ ਗਾ, ਇਹਦੇ ਜੀ ਹੁਣ vatna ਜਿਹੜਾ ਹੈਗਾ ਉਹਦੀ ਰਸਮ ਕੀਤੀ ਜਾਂਦੀ ਹੈਗੀ। ਅਤੇ ਇਹ ਜਿਹੜੀ ਰਸਮ ਆ ਜੀ ਹੁਣ ਸ਼ਾਮ ਟਾਈਮ ਹੀ ਜਿਹੜਾ ਕਰ ਕਰ ਦਿੱਤੀ ਜਾਂਦੀ ਆ। ਪਹਿਲਾਂ ਵਾਲੇ ਸਮਿਆਂ 'ਚ ਸਵੇਰੇ ਜੰਨ ਚੜ੍ਹਦੀ ਜਾਂ ਕੁੜੀ ਦੇ ਆਨੰਦ ਕਾਰਜ ਹੁੰਦੇ, ਉਸ ਟਾਈਮ ਜਿਹੜੀ ਨਹਾਈ ਧੋਈ ਸੀ ਉਹ ਕਰਾਈ ਜਾਂਦੀ ਸੀ। ਪਰ ਜਿਹੜਾ ਹੁਣ culture ਆ ਜੀ, ਇਹ ਚੇਂਜ ਹੋ ਚੁੱਕਿਆ ਗਾ। ਜਿਹੜੀ ਇਹ ਨਹਾਈ ਧੋਈ ਆ, ਜਿਹੜੀ ਹਲਦੀ ਦੀ ਰਸਮ ਆ, ਹੁਣ ਇਹ ਸ਼ਾਮ ਟਾਈਮ ਹੀ ਕੀਤੀ ਜਾਂਦੀ ਹੈਗੀ। ਅਤੇ ਇਹ ਹੈਗਾ ਜੀ ਪਹਿਲੇ ਦਿਨ ਪਾਰਟ ਜਿਹੜਾ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਦਿਆਂਗੇ, ਅਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਬਣੇ ਰਹੋ ਜੀ। ਅਤੇ ਆਪਾਂ ਤੁਹਾਨੂੰ ਜਿਹੜੀ ਸਾਰੀ ਮੈਰਿਜ ਹੈਗੀ, ਇਹ ਤੁਹਾਡੇ ਨਾਲ ਜਿਹੜਾ vlog ਜ਼ਰੂਰ ਸ਼ੇਅਰ ਕਰਾਂਗੇ।
ਉਹੀ ਦਿਨ ਆ ਗਏ ਵਿਸਾਖ ਦੇ। ਹੋ ਤੇਰੀ ਕੁੜਤੀ ਦੇ ਮੋਰ ਮੈਨੂੰ ਆਖਦੇ, ਲੈ ਫਿਰ ਉਹੀ ਦਿਨ ਆ ਗਏ ਵਿਸਾਖ ਦੇ। ਤੇਰੀ ਕੁੜਤੀ ਦੇ ਮੋਰ ਮੈਨੂੰ ਆਖਦੇ, ਲੈ ਫਿਰ ਉਹੀ ਦਿਨ ਆ ਗਏ ਵਿਸਾਖ ਦੇ।
ਜਦੋਂ ਮੁੱਕਣ ਵਾਲਾ ਸੀ ਚੰਨਾ ਚੇਤ ਵੇ, ਜਦੋਂ ਮੁੱਕਣ ਵਾਲਾ ਸੀ ਚੰਨਾ ਚੇਤ ਵੇ, ਅੱਖਾਂ ਲੜੀਆਂ ਸੀ ਕਜਲੇ ਸਮੇਤ ਵੇ।
ਅੱਖਾਂ ਲੜੀਆਂ ਸੀ ਕਜਲੇ ਸਮੇਤ ਨੀ।
ਅੱਖਾਂ ਲੜੀਆਂ ਸੀ ਕਜਲੇ ਸਮੇਤ ਵੇ।
ਨੀ ਮੈਂ ਮੇਲੇ ਚੋਂ ਲਿਆਇਆ ਸੀਗਾ ਵਾਲੀਆਂ, ਤੇ ਤੂੰ ਝੱਟ ਦੇਣੀ ਕੰਨਾਂ ਵਿੱਚ ਪਾ ਲੀਆਂ। ਨੀ ਮੈਂ ਮੇਲੇ ਚੋਂ ਲਿਆਇਆ ਸੀਗਾ ਵਾਲੀਆਂ, ਤੇ ਤੂੰ ਝੱਟ ਦੇਣੀ ਕੰਨਾਂ ਵਿੱਚ ਪਾ ਲੀਆਂ। ਨਾਲੇ ਚੂੜੀਆਂ ਦਾ ਲੈ ਗਿਆ ਸੀ ਮੇਚ ਨੀ, ਨਾਲੇ ਚੂੜੀਆਂ ਦਾ ਲੈ ਗਿਆ ਸੀ ਮੇਚ ਨੀ। ਅੱਖਾਂ ਲੜੀਆਂ ਸੀ ਕਜਲੇ ਸਮੇਤ ਨੀ,
ਅੱਖਾਂ ਲੜੀਆਂ ਸੀ ਕਜਲੇ ਸਮੇਤ ਵੇ।
ਅੱਖਾਂ ਲੜੀਆਂ ਸੀ ਕਜਲੇ ਸਮੇਤ ਨੀ।
ਜਦੋਂ ਚੜ੍ਹਿਆ ਦੁਪਹਿਰਾ ਤੈਨੂੰ ਹਾੜਦਾ ਸੀ, ਮੈਂ ਵੀ ਲੋਕਾਂ ਨਾਲ ਫਿਰਦਾ ਵਿਗਾੜਦਾ।
ਤੇਰੀ ਮੇਰੀ ਜੋੜੀ ਨਿਭੇਗੀ ਉਮਰਾਂ ਤੋੜੀ ਨੀ, ਤੇਰੀ ਮੇਰੀ ਜੋੜੀ ਨਿਭੇਗੀ ਉਮਰਾਂ ਤੋੜੀ ਨੀ। ਦੋ ਤਕਦੀਰਾਂ, ਦੋ ਤਕਦੀਰਾਂ ਮਿਲੀਆਂ, ਤਕਦੀਰਾਂ ਮਿਲੀਆਂ, ਤਕਦੀਰਾਂ ਮਿਲੀਆਂ, ਹੋ ਲੇਖ ਲਕੀਰਾਂ ਮਿਲੀਆਂ ਨੀ, ਲੇਖ ਲਕੀਰਾਂ ਮਿਲੀਆਂ ਨੀ, ਲੇਖ ਲਕੀਰਾਂ ਮਿਲੀਆਂ। ਉਹ ਦਿਲ ਵਿੱਚ ਮੈਥੋਂ ਸੱਜਣਾ ਅੱਜ ਖੁਸ਼ੀ ਨਾ ਸਾਂਭੀ ਜਾਵੇ। ਵੇ ਦਿਲ ਵਿੱਚ ਮੈਥੋਂ ਸੱਜਣਾ ਅੱਜ ਖੁਸ਼ੀ ਨਾ ਸਾਂਭੀ ਜਾਵੇ। ਜੀ ਕਰਦਾ ਏ ਅੱਜ ਸਾਰੀ ਧਰਤੀ ਪਰਲਾਂ ਵਿੱਚ ਗਲਾਵੇ, ਮੈਂ ਪਰਲਾਂ ਵਿੱਚ ਗਲਾਵੇ। ਬਾਹੀਂ ਪਾ ਦੇ ਚੂੜਾ ਵੇ ਚੂੜਾ ਰੰਗ ਦਾ ਗੂੜ੍ਹਾ ਵੇ, ਬਾਹੀਂ ਪਾ ਦੇ ਚੂੜਾ ਵੇ ਚੂੜਾ ਰੰਗ ਦਾ ਗੂੜ੍ਹਾ, ਤੇ ਤਲੀਏ ਲਾ ਦੇ, ਤਲੀਏ ਲਾ ਲਾ ਮਹਿੰਦੀ, ਤਲੀਏ ਲਾ ਲਾ ਮਹਿੰਦੀ, ਤਲੀਏ ਲਾ ਲਾ ਮਹਿੰਦੀ। ਮੈਂ ਵਹੁਟੀ ਬਣ ਬਣ ਬਹਿੰਦੀ, ਮੈਂ ਵਹੁਟੀ ਬਣ ਬਣ ਬਹਿੰਦੀ, ਮੈਂ ਵਹੁਟੀ ਬਣ ਬਣ ਬਹਿੰਦੀ। ਜਾਵੋ ਨੀ ਕੋਈ ਮੋੜ ਲਿਆਵੋ ਨੀ, ਮੇਰੇ ਨਾਲ ਗਿਆ ਅੱਜ ਲੜ ਕੇ। ਹੋ ਅੱਲਾ ਕਰੇ ਆ ਜਾਵੇ ਜੇ ਸੋਹਣਾ, ਮੈਂ ਦੇਵਾਂ ਜਾਨ ਕਦਮਾਂ ਵਿੱਚ ਧਰ ਕੇ। ਛੱਲਾ ਬੇੜੀ ਦੂਰੇ ਓਏ, ਛੱਲਾ ਬੇੜੀ ਦੂਰੇ ਜੀ, ਵਤਨ ਮਾਹੀ ਦਾ ਦੂਰੇ ਜੀ, ਵਤਨ ਮਾਹੀ ਦਾ ਦੂਰੇ, ਵਤਨ ਮਾਹੀ ਦਾ ਦੂਰੇ ਓਏ, ਜਾਣਾ ਪਹਿਲੇ ਪੂਰੇ। ਓ ਗੱਲ ਸੁਣ ਛੱਲਿਆ ਚੋਰਾ ਵੇ, ਦਿਲ ਨੂੰ ਲਾਇਆ ਈ ਚੋਰਾ। ਛੱਲਾ ਨੌ ਨੌ ਦਾਣੇ ਓਏ, ਛੱਲਾ ਨੌ ਨੌ ਦਾਣੇ ਓਏ, ਬੁੱਕਾਂ ਧਰ ਕੇ ਸਰ੍ਹਾਣੇ ਜੀ, ਬੁੱਕਾਂ ਧਰ ਕੇ ਸਰ੍ਹਾਣੇ, ਓ ਜੱਟੀ ਰੋਣਾ ਜਾਣੇ ਜੀ, ਜੱਟੀ ਰੋਣਾ ਜਾਣੇ। ਓ ਗੱਲ ਸੁਣ ਛੱਲਿਆ ਪਾਵੇ ਵੇ, ਬੁਰਾ ਵਕਤ ਨਾ ਆਵੇ। ਤੇਰੀ ਮੇਰੀ ਜੋੜੀ ਨਿਭੇਗੀ ਉਮਰ ਤੋੜੀ ਨੀ, ਤੇਰੀ ਮੇਰੀ ਜੋੜੀ ਨਿਭੇਗੀ ਉਮਰ ਤੋੜੀ ਨੀ।
ਹਾਂਜੀ, ਜਿਹੜੀ ਬਾਕੀ ਆਪਣਾ ਪਾਰਟ ਰਹਿ ਗਿਆ, ਉਹ ਆਪਾਂ ਤੁਹਾਡੇ ਨਾਲ ਕੱਲ੍ਹ ਨੂੰ ਸ਼ੇਅਰ ਕਰਾਂਗੇ, ਕੱਲ੍ਹ ਵਾਲੇ vlog 'ਚ। ਤੇ ਇਹ ਜਿਹੜਾ ਕੁਛ ਪਾਰਟ ਸੀ ਜਿਹੜਾ ਬਟਨੇ ਦਾ, ਉਹ ਆਪਾਂ ਜੀ ਅੱਜ ਤੁਹਾਡੇ ਨਾਲ ਸ਼ੇਅਰ ਕਰਤਾ। ਚਲੋ ਜੀ, ਤੇ ਆਪਾਂ ਹੁਣ ਤੁਹਾਨੂੰ ਅਗਲੇ vlog ਦੇ ਵਿੱਚ ਮਿਲਦੇ ਆਂਗੇ। ਤੇ vlog ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਜੀ। Thank you ਜੀ।